ਉਸ ਤੋਂ ਬਾਅਦ 11 ਕੁ ਵਜੇ ਉਹਦੇ ਮੰਮੀ ਆ ਕੇ ਦੱਸ ਕੇ ਗਏ, ਕਹਿੰਦੇ ਇਹਨਾਂ ਨੂੰ ਪੁਲਿਸ ਚੱਕ ਕੇ ਲੈ ਗਈ ਕਾਰ ਦੇ ਵਿੱਚ ਸੁੱਟ ਕੇ ਅੱਡੇ ਦੇ ਉੱਤੋਂ। ਪੁਲਿਸ ਨੇ ਗੋਲੀ ਮਾਰਦੀ ਗੱਡੀ ਦੇ ਵਿੱਚ।
ਕੰਡੀਸ਼ਨ ਸਾਨੂੰ ਇੱਥੇ ਆ ਕੇ ਪਤਾ ਲੱਗਾ ਕਿ ਇਹ ਪੁਲਿਸ ਨੇ ਇਹਨੂੰ ਐਨਕਾਊਂਟਰ ਕਰ ਦਿੱਤਾ ਏ ਤੇ ਉਲਟਾ ਜਿਹੜੀ ਸਾਡੀ ਭੈਣ ਆ, ਇਹਨੂੰ ਦਬਾ ਕੇ ਪੈਸੇ ਦੇ ਕੇ ਰਾਜੀਨਾਮਾ ਕਰਾ ਰਹੇ ਸੀ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜਾ ਸਾਡਾ ਭਰਾ ਮਾਰਿਆ ਏ, ਜਿਨ੍ਹਾਂ ਨੇ ਮਾਰਿਆ ਹੈ, ਜਿਹੜੇ ਉਸ ਵਕਤ ਮੁਲਾਜ਼ਮ ਡਿਊਟੀ ਤੇ ਤਾਇਨਾਤ ਸੀ, ਉਹਨਾਂ ਤੇ FIR ਕੀਤੀ ਜਾਵੇ।
ਚੱਕਿਆ ਪੁਲਿਸ ਨੇ।
ਪਰ ਜਦੋਂ ਐਪਰੀਹੈਂਡ ਕੀਤਾ, ਪੁੱਛਗਿੱਛ ਲਈ ਸ਼ੁਰੂ ਕਰਨ ਲੱਗੇ ਤਾਂ ਮਨਜੀਤ ਕੋਲ ਆਪਣਾ ਪਿਸਟਲ ਸੀ, I think ਲਾਇਸੈਂਸੀ ਸੀਗਾ, ਪਤਾ ਲੱਗਾ ਹੁਣ। ਉਹ ਜਦੋਂ ਐਪਰੀਹੈਂਡ ਕੀਤਾ, ਉਹਨੂੰ ਯਕਦਮ ਬਿਠਾਉਣ ਲੱਗੇ ਗੱਡੀ ਤੇ ਉਹਨੇ ਆਪਣੇ ਆਪ ਨੂੰ ਸ਼ੂਟ ਕਰ ਲਿਆ।
ਭੂਰਾ ਸਿੰਘ, ਖੋਸਾ ਰਣਧੀਰ, ਜ਼ਿਲ੍ਹਾ ਮੋਗਾ ਤੋਂ ਆ ਜੀ। ਮਨਜੀਤ ਸਿੰਘ ਮੇਰਾ ਰਿਸ਼ਤੇਦਾਰ ਸੀਗਾ ਜੀ। ਜਿਵੇਂ ਸਾਨੂੰ ਤੜਕੇ ਪਤਾ ਲੱਗਾ, ਸਰਪੰਚ ਸਾਹਿਬ ਨਾਲ ਮੇਰੀ ਗੱਲ ਹੋਈ, ਆਂਦੇ ਮਨਜੀਤ ਸਿੰਘ ਦੇ ਗੋਲੀ ਆਪ ਮਾਰ ਲਈ, ਪਰ ਜਿਹੜੀ ਕੰਡੀਸ਼ਨ ਸਾਨੂੰ ਇੱਥੇ ਆ ਕੇ ਪਤਾ ਲੱਗਾ ਕਿ ਇਹ ਪੁਲਿਸ ਨੇ ਇਹਨੂੰ ਐਨਕਾਊਂਟਰ ਕਰ ਦਿੱਤਾ ਏ ਤੇ ਉਲਟਾ ਜਿਹੜੀ ਸਾਡੀ ਭੈਣ ਆ, ਇਹਨੂੰ ਦਬਾ ਕੇ ਪੈਸੇ ਦੇ ਕੇ ਰਾਜੀਨਾਮਾ ਕਰਾ ਰਹੇ ਸੀ। ਬਿਨਾਂ ਲੇਡੀ ਪੁਲਿਸ 'ਚ ਇਹਨੂੰ ਪੁਲਿਸ ਵਾਲੇ ਬਹਾਈ ਫਿਰਦੇ ਸੀ। ਅਸੀਂ ਉਹਨਾਂ ਨੂੰ ਉਤਾਰ ਕੇ ਆਪਣੀ ਗੱਡੀ 'ਚ ਤਾਰਿਆ। ਸਾਡੀ ਮਾਣਯੋਗ ਐਸਪੀ ਸਾਹਿਬ ਨੂੰ ਇਹੀ ਬੇਨਤੀ ਆ ਵੀ ਉਹਨਾਂ ਮੁਲਾਜ਼ਮਾਂ ਤੇ ਪਰਚਾ ਕੀਤਾ ਜਾਵੇ। ਜਿੰਨਾ ਚਿਰ ਉਹਨਾਂ ਮੁਲਾਜ਼ਮਾਂ ਦੀ ਜਿਨ੍ਹਾਂ ਦੀ ਡਿਊਟੀ ਸੀ ਪਰਚਾ ਨਹੀਂ ਕੀਤਾ ਜਾਂਦਾ, ਨਾ ਹੀ ਅਸੀਂ ਡੈੱਡ ਬੋਡੀ ਚੱਕਣੀ ਆ, ਨਹੀਂ ਅਸੀਂ ਸੜਕ ਰੋਕਾਂਗੇ।
ਭਾਈ ਚਲੀਸੇ ਥਾਣੇ ਦਾ ਜਸਵਿੰਦਰ ਬਹੁਤ ਮਗਰ ਪਿਆ ਸੀ ਉਹਦੇ।
ਜਿੰਨਾ ਚਿਰ ਉਹਨਾਂ ਤੇ ਪਰਚਾ ਨਹੀਂ ਹੁੰਦਾ, ਅਸੀਂ ਆ ਟਿਕ ਕੇ ਨਹੀਂ ਬਹਿਣਾ, ਇਨਸਾਫ ਲੈ ਕੇ ਹਟਣਾ।
ਜਸਵਿੰਦਰ ਬਹੁਤ ਮਗਰ ਪਿਆ।
ਉਹਨਾਂ ਦੇ ਪਰਚਾ ਹੋਣਾ ਜਾਵੇ ਤੇ ਉਹਨਾਂ ਨੂੰ ਸਸਪੈਂਡ ਕੀਤਾ
ਆਇਆ ਕੱਲ ਨੇ ਨਹੀਂ ਦੱਸਿਆ ਪੁਲਿਸ ਨੇ।
ਜਾਵੇ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜਾ ਸਾਡਾ ਭਰਾ ਮਾਰਿਆ ਏ, ਜਿਨ੍ਹਾਂ ਨੇ ਮਾਰਿਆ ਹੈ, ਜਿਹੜੇ ਉਸ ਵਕਤ ਮੁਲਾਜ਼ਮ ਡਿਊਟੀ ਤੇ ਤਾਇਨਾਤ ਸੀ, ਉਹਨਾਂ ਤੇ FIR ਕੀਤੀ ਜਾਵੇ। ਜਿੰਨਾ ਚਿਰ ਨਹੀਂ ਹੁੰਦੀ, ਓਨਾ ਚਿਰ ਅਸੀਂ ਇੱਥੋਂ ਹਿੱਲਣਾ ਨਹੀਂ, ਨਾ ਹੀ ਅਸੀਂ।
ਪਤਾ ਲੱਗਾ ਜੀ ਕਿਸ ਪਿਸਤੌਲ ਨਾਲ ਗੋਲੀ ਮਾਰੀ ਗਈ?
ਹਾਂਜੀ, ਇਹ ਸਾਰਾ ਇਹਨਾਂ ਦੀਆਂ ਬਨਾਵਟੀ ਗੱਲਾਂ ਜੀ।
ਹਾਂ।
ਜਦੋਂ ਪੁਲਿਸ ਕਸਟਡੀ 'ਚ ਫੜ ਲੈਂਦੇ ਆ ਬੰਦੇ ਨੂੰ, ਇੱਕ ਕੜਾ ਵੀ ਨਹੀਂ ਰਹਿਣ ਦਿੰਦੇ, ਕਿਉਂਕਿ ਮੈਂ ਖੁਦ ਸਰਪੰਚ ਆ, ਮੈਨੂੰ ਆਪ ਨੂੰ ਪਤਾ, ਉਹ ਸਾਰਾ ਕੁਝ ਪੁਲਿਸ ਜਮ੍ਹਾਂ ਕਰ ਲੈਂਦੀ ਆ, ਉਹਦਾ ਰਿਵਾਲਵਰ ਉਹਦੇ ਕੋਲ ਕਿੱਥੇ ਰਹਿਣ ਦਿੱਤਾ ਹੋਊਗਾ ਜੀ?
ਭਾਜੀ, ਉਹਨਾਂ ਨੇ ਮੋਬਾਈਲ ਵੀ ਖੋਹ ਲਿਆ ਸੀ, ਪਿਸਟਲ ਵੀ ਖੋਹ ਲਿਆ ਸੀ, ਉਹਦਾ ਸਾਰਾ ਕੁਝ ਖੋਹ ਲਿਆ ਸੀ।
ਇਹ ਸਭ ਕੁਝ ਇਹਨਾਂ ਨੇ
ਕਿਸ ਕੇਸ 'ਚ ਚੁੱਕਿਆ ਸੀ, ਕੁਝ ਪਤਾ ਲੱਗਾ ਜੀ ਕਿਹੜੇ ਕੇਸ?
ਨਾ ਸਾਨੂੰ ਕੁਝ ਵੀ ਨਹੀਂ ਦੱਸਿਆ ਜੀ ਹਜੇ ਤਾਂ ਇਹਨਾਂ ਨੇ।
ਠੀਕ।
ਹਾਂਜੀ ਜੀ, ਤੁਹਾਡਾ
ਸਾਹਮਣੇ ਸਿੱਧੇ ਥੋੜਾ ਸਿੱਧਾ।
ਨਾਂ ਦੱਸ ਦੇ।
ਰਵਿੰਦਰ ਕੌਰ।
ਹਾਂਜੀ, ਕੀ ਗੱਲ ਹੋਈ ਸਾਰੀ?
ਕੱਲ ਸਵੇਰੇ 9 ਵਜੇ ਪੰਮਾ ਲੈ ਕੇ ਗਿਆ ਮਨਜੀਤ ਨੂੰ ਘਰੋਂ। ਉਹ ਕਹਿੰਦਾ ਮੈਂ ਨਹਾਉਣਾ ਆ ਜਾ, ਕਹਿੰਦਾ ਨਹੀਂ ਆ ਜੀ ਬਾਅਦ ਵਿੱਚ ਨਹਾ ਲਈ ਆ ਕੇ। ਪਾਣੀ ਓਦਾਂ ਹੀ ਗਰਮ ਲੱਗਾ ਮੈਨੂੰ, ਕਹਿੰਦਾ ਬੰਦ ਕਰ ਦੇ ਰਵਿੰਦਰ ਪਾਣੀ, ਰੋਟੀ।
ਜ਼ਿਲ੍ਹਾ ਪ੍ਰਧਾਨ ਬੀਜੇਪੀ ਦਾ।
ਮੈਂ ਕਿਹਾ ਰੋਟੀ ਖਾ ਲਓ, ਕਹਿੰਦਾ ਨਹੀਂ ਸੇਬ ਖਾ, ਸੇਬ ਆਪਣੇ ਆਪ ਕੱਟ ਕੇ ਲੈ ਕੇ ਖਾ ਗਿਆ। ਉਹਨੇ ਮੁੰਡੇ ਨੂੰ, ਉਹ ਕਹਿੰਦਾ ਮੈਂ ਐਕਟਿਵਾ ਤੇ ਆਉਣਾ, ਉਹ ਕਹਿੰਦਾ ਨਹੀਂ ਆ ਜਾ ਮੇਰੇ ਨਾਲ ਹੀ ਬਹਿ ਜਾ, ਮੋਟਰਸਾਈਕਲ ਤੇ ਪਿੱਛੇ ਬਿਠਾ ਕੇ ਲੈ ਗਿਆ।
ਕੌਣ ਹੈ ਉਹ ਜਿਹੜਾ ਮੋਟਰਸਾਈਕਲ ਤੇ ਭੱਜ ਗਿਆ ਸੀ?
ਪੰਮਾ ਮੁੰਡਾ, ਪੰਮਾ।
ਕਿੱਥੋਂ ਦਾ?
ਖਾਸੇ ਦਾ ਹੀ ਆ।
ਤੇ ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ 11 ਕੁ ਵਜੇ ਉਹਦੇ ਮੰਮੀ ਆ ਕੇ ਦੱਸ ਕੇ ਗਏ, ਕਹਿੰਦੇ ਇਹਨਾਂ ਨੂੰ ਪੁਲਿਸ ਚੱਕ ਕੇ ਲੈ ਗਈ ਕਾਰ ਦੇ ਵਿੱਚ ਸੁੱਟ ਕੇ ਅੱਡੇ ਦੇ ਉੱਤੋਂ, ਅੱਡੇ ਤੋਂ। ਉਦੋਂ ਦੇ ਅਸੀਂ ਭੱਜ ਦੌੜ ਕਰੀ ਜਾਂਦੇ, ਥਾਣਿਆਂ ਦੇ ਵੀ ਚੱਕਰ ਲਾਏ, ਸਾਨੂੰ ਮਿਲਾਇਆ ਨੀ ਉਹਨਾਂ ਨੇ। ਅਸੀਂ ਸਰਪੰਚ ਨੂੰ ਵੀ ਫੋਨ ਲਾਏ, ਕਹਿੰਦਾ ਆ ਜੂਗਾ ਜ਼ਮਾਨਤ ਤੇ, ਪਰਚਾ ਹੋਇਆ ਉਹਦੇ ਤੇ।
ਕਿਸ ਚੀਜ਼ ਦਾ ਪਰਚਾ ਕੀਤਾ ਹੈ?
ਮੈਨੂੰ ਨੀ ਪਤਾ ਅੰਕਲ ਜੀ,
ਤੇ ਹੁਣ ਕੀ ਹੋਇਆ ਜੀ? ਹੁਣ ਕੀ ਹੋਇਆ?
ਮੈਨੂੰ ਨੀ ਪਤਾ। ਕਹਿੰਦੇ ਗੋਲੀ ਮਾਰੀ ਆ ਉਹਨਾਂ ਨੇ ਇਹਦੇ, ਪੁਲਿਸ ਨੇ ਗੋਲੀ ਮਾਰਦੀ ਗੱਡੀ ਦੇ ਵਿੱਚ।
ਤੇ ਕੋਈ ਪੈਸਿਆਂ ਪੂਸਿਆਂ ਦਾ ਵੀ ਕਿਹਾ ਗਿਆ?
ਹਾਂ।
ਕੀ ਕਿਹਾ ਗਿਆ?
ਮੈਨੂੰ ਕਹਿੰਦੇ ਕਿ ਤੁਸੀਂ ਪੈਸੇ ਲੈ ਕੇ ਰਾਜੀਨਾਮਾ ਕਰ ਲਓ।
ਕਿੰਨੇ ਪੈਸਿਆਂ ਦੀ ਵੱਲੋਂ ਕਹਿ ਰਹੇ ਨੇ?
20 ਲੱਖ ਦਿੰਨੇ ਆ।
ਹਾਂਜੀ, ਕਿੰਨੇ ਪੈਸੇ
ਭਾਜੀ ਮੇਰੇ ਅੱਗੇ ਪਿੱਛੇ ਕੋਈ ਨੀ, ਮੇਰਾ ਭਰਾ ਵੀ ਨੀ, ਮੇਰੇ ਪਾਪਾ ਵੀ ਨੀ, ਮੇਰਾ ਸਹੁਰਾ ਵੀ ਨੀ ਗਾ। ਸਾਡਾ ਸਾਰਾ ਕੁਝ ਉਹੀ ਸੀ। ਮੇਰਾ ਪੁੱਤ ਕਹਿੰਦਾ ਮੰਮਾ ਬਿਜਲੀ ਤੋੜ ਦੇ, ਜੇ ਪੁਲਿਸ ਵਾਲੇ ਪੈਸੇ ਮੰਗਦੇ ਆਪਾਂ ਪੈਸੇ ਦੇ ਦਿੰਨੇ ਆ ਉਹਨਾਂ ਨੂੰ।
ਨਾਂ ਦੱਸੋ ਤੁਸੀਂ।
ਅਰਵਿੰਦਰ ਕੌਰ।
ਕੀ ਮੰਗ?
ਘਰ ਵਾਲੇ ਦਾ ਕੀ ਨਾਂ ਸੀ ਜੀ?
ਮਨਜੀਤ ਸਿੰਘ।
ਕਿਹੜਾ ਪਿੰਡ ਆ?
ਕਾਸਾ।
ਕੀ ਕੰਮ ਕਰਦੇ ਸੀ?
ਜਿੰਮ ਦਾ ਕਰਦੇ ਸੀ ਕੰਮ।
ਹੁਣ ਤੁਹਾਡੀ ਕੀ ਮੰਗ ਕੀ ਆ ਪ੍ਰਸ਼ਾਸਨ ਤੋਂ, ਕੀ ਮੰਗ?
ਮੈਨੂੰ ਇਨਸਾਫ਼ ਚਾਹੀਦਾ, ਮੇਰਾ ਘਰ ਵਾਲਾ ਮਰ ਲਈ ਚਾਲੀ ਅੱਡੀ ਸਾਡੇ ਅੱਗੇ। ਮੇਰਾ ਪੁੱਤ ਵੀ ਮੈਂ ਕੀ ਜਵਾਬ ਮੇਰਾ।
ਚਾਹੀਦਾ ਕੁਝ, ਮੇਰਾ ਘਰ ਵਾਲਾ ਮੋੜ ਦੋ।
ਕੀ ਜਿਹੜਾ ਇੰਸੀਡੈਂਟ ਹੋਇਆ, ਕੀ ਮਾਮਲਾ ਸਾਰਾ? ਇੱਧਰ ਵੇਖੋ ਜੀ।
ਇੱਕ ਮਿੰਟ।
ਨਹੀਂ, ਦਿਓ ਬਿਆਨ, ਅਸੀਂ ਸਰ ਤੁਹਾਨੂੰ ਕੀ ਕਹਿਣਾ ਆ, ਤੁਸੀਂ ਬੋਲੋ।
ਹਾਂਜੀ, ਆ ਜਾਓ। ਹਾਂਜੀ।
ਹਾਂਜੀ ਸਰ, ਜਿਹੜਾ ਇੰਸੀਡੈਂਟ ਹੋਇਆ, ਕੀ ਮਾਮਲਾ?
ਇਹ ਇੱਕ ਆਪਣਾ ਇਨਫੋਰਮੇਸ਼ਨ ਸੀ ਮੁਖਬਰੀ ਦੀ 325 27 54 ਨਾੜ ਦੀ। ਮੁਖਬਰੀ ਦਾ ਪਰਚਾ ਦਿੱਤਾ ਸੀਗਾ। ਇਹਨਾਂ ਨੂੰ ਦੋ ਨੌਜਵਾਨ ਸੀਗੇ, ਮਨਜੀਤ ਤੇ ਪ੍ਰਨਾਮ, ਇਹਨਾਂ ਨੂੰ ਐਪਰੀਹੈਂਡ ਕੀਤਾ ਸੀ। ਪਰ ਜਦੋਂ ਐਪਰੀਹੈਂਡ ਕੀਤਾ, ਪੁੱਛਗਿੱਛ ਲਈ ਸ਼ੁਰੂ ਕਰਨ ਲੱਗੇ ਤਾਂ ਮਨਜੀਤ ਕੋਲ ਆਪਣਾ ਪਿਸਟਲ ਸੀ, I think ਲਾਇਸੈਂਸੀ ਸੀਗਾ ਪਤਾ ਲੱਗਾ ਹੁਣ। ਉਹ ਜਦੋਂ ਐਪਰੀਹੈਂਡ ਕੀਤਾ ਉਹਨੂੰ, ਯਕਦਮ ਬਿਠਾਉਣ ਲੱਗੇ ਗੱਡੀ 'ਤੇ ਉਹਨੇ ਆਪਣੇ ਆਪ ਨੂੰ ਸ਼ੂਟ ਕਰ ਲਿਆ। ਉਹਦੇ ਸੰਬੰਧ 'ਚ ਮੁਕੱਦਮਾ ਦਰਜ ਹੈ।
ਇਹ ਜਦੋਂ ਸਰ ਉਹਦੀ ਤਲਾਸ਼ੀ ਤਲੂਸ਼ੀ ਕੋਈ ਨਹੀਂ ਕੀਤੀ ਜਦੋਂ ਉਹਨੂੰ ਕਾਬੂ ਕੀਤਾ?
ਇਹ ਇਨਵੈਸਟੀਗੇਸ਼ਨ ਦਾ ਮਾਮਲਾ ਹੈ, ਕਰ ਰਹੇ ਹਾਂ।
ਹਾਂਜੀ।